ਹੋਏ ਵੀ ਲੇਡਿਸ ਹੈ ਠੀਕ ਹੈ ਹ ਅੱਜ ਕੱਲ੍ਹ ਦੀ ਦੌਰ ਦੇ ਵਿੱਚ ਜਿੱਦਾਂ ਬੱਚੀਆਂ ਸੇਫ ਨਹੀਂ ਹੈਗੀਆਂ ਜੇਕਰ ਕੋਈ ਵੀ ਨਸ਼ੇ ਕਰਦਾ ਹੈ ਹਰੇਕ ਲੇਡੀਸ ਆਪਣੀ ਬੱਚੀ ਨੂੰ ਲੈ ਕੇ ਆ ਰਹੀ ਹੈ ਕਿ ਇਹ ਚੀਜ਼ ਖੁਲਣ ਨਾਲ ਸਾਡੀਆਂ ਬੱਚੀਆਂ ਸੇਫ ਹੈਗੀਆਂ ਮੈਂ ਵੀ ਕੰਪਨੀ ਬੱਚੀ ਦੀ ਮਾਂ ਆ ਮੈਂ ਵੀ ਇੱਥੇ ਰਹਿਣੀ ਆ ਕਿੰਨੇ ਘਰ ਆ ਕਿ ਇਸ ਚੀਜ਼ ਖੁੱਲਰ ਨਾਲ ਸਾਡੀ ਬੱਚਿਆਂ ਦੇ ਫਰਕ ਪੈ ਸਕਦਾ ਕਿ ਕਿੱਦਾਂ ਸਕੂਲ ਵੀ ਲੱਗੇ ਲੱਗੇ ਹਾਂਜੀ ਸਕੂਲ ਵੀ ਹੈਗਾ ਐ ਇੱਥੋਂ ਪਜਤੋਂ 75 ਮੀਟਰ ਦੀ ਦੂਰੀ ਦੀ ਹੈ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਇਹ ਠੇਕਾ ਬੰਦ ਕਰਨਾ ਚਾਹੀਦਾ ਹੈ ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਠੀਕ ਮਣ ਕਹਿੰਦਾ ਆਪੀ ਨਸ਼ੇ ਦੂਰ ਕਰੋ ਇਹ ਤਾਂ ਨਸ਼ਿਆਂ ਦੇ ਲਾਰਿਆ ਨਿਆਣਿਆਂ ਨੂੰ ਇਹ ਐਮਐਲਏ ਜਿਹੜਾ ਜਦੋਂ ਦਾ ਐਮਐਲਏ ਬਣਿਆ ਐ ਇਹਨੂੰ ਦੋ ਨੰਬਰ ਦਾ ਧੰਦਾ ਇੱਥੇ ਕਰਾਣ ਡਿਆ ਐ ਦੋ ਨੰਬਰ ਦਾ ਦੋ ਨੰਬਰ ਦੀ ਪਹਿਲਾ ਬ੍ਰਾਂਚਾ ਖੋਲਿਆ ਇਹ ਸ਼ਰਾਬਾਂ ਵੇਚਦੇ ਸੇ ਲੋਕੀ ਉਹ ਨਹੀਂ ਹਟੇ ਹੁਣ ਇਹਨਾਂ ਨੇ ਠੇਕਾ ਖਲਾਤਾ ਇਹ ਤਾਂ ਨਹੀਂ ਹੋਣੇ ਚਾਹੀਦੀ ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ ਅਸੀਂ ਤੋੜ-ਪੋੜ ਕਰਨੀ ਨਹੀਂ ਤਾਂ ਜੇ ਨਹੀਂ ਮੰਨਣਾ ਪ੍ਰਸ਼ਾਸਨ ਮੰਨ ਜਾਏ ਸਾਡੀ ਗੱਲ ਤਾਂ ਠੀਕ ਆ ਜੇ ਨਹੀਂ ਮੰਨਣੀ ਤਾਂ ਅਸੀਂ ਠੇਕਾ ਤੋੜ ਤੜ ਕੇ ਉਹ ਬੁੜੀਆਂ ਨਾ ਤੋੜਨਾ ਅਸੀਂ ਨਹੀਂ ਖੁੱਲਣ ਦੇਣਾ ਸਾਡੇ ਬੱਚਿਆਂ ਨੂੰ ਨਸ਼ੇ ਆ ਤੇ ਲਾਂਦੇ ਹੋ ਕਿਉਂ ਲਾਂਦੇ ਆ ਬੱਚੇ ਪੜੇ ਲਿਖਿਆ ਇਹਨਾਂ ਨੇ ਪਾਣ ਨਹੀਂ ਦੇਣਾ ਬੱਚਿਆਂ ਨੂੰ ਅਸੀਂ ਇਹ ਗੱਲ ਨਹੀਂ ਹੋਣ ਦੇਣੀ ਦਾ ਹੱਥ ਜੋੜ ਕੇ ਬੇਨਤੀ ਆ ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਭਗਵਾਨ ਤਮਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਪਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਗਾ ਨਹੀਂਓ ਖੋਲਣ ਦੇਣਾ ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ ਠੀਕ ਨਹੀਂ ਤਾਂ ਜੇ ਇੰਨੀ ਗੱਲ ਆ ਗਈ ਅਸੀਂ ਐਮਐਲਏ ਨੂੰ ਪਿੰਡ ਨਹੀਂ ਬੰਨ ਦੇਣਾ ਠੀਕ ਬੁੜੀਆਂ ਨਾਲ ਨਹੀਂ ਬੰਨ ਦੇਣਾ ਅਸੀਂ ਜਨਾਨੀਆਂ ਨਾਲ ਨਹੀਂ ਬੰਨ ਦੇਣਾ ਕਿਉਂ ਅਸੀਂ ਦੁਖੀ ਆ ਠੀਕ ਹੈ ਬੰਦੇ ਸਾਰੀ ਦਿਨੇ ਕਮਾਉਂਦੇ ਆ ਜਨਾਨੀਆਂ ਜਨਾਨੀਆਂ ਦੁਖੀ ਆ ਮਾਵੜਾ ਪੂਰਾ ਹੈ ਜੀ ਸਾਡੇ ਪਿੰਡ ਬਿਨਾ ਮਰਜੀ ਤੋਂ ਬਿਨਾ ਕਿਤੇ ਇਤਲਾ ਤੋਂ ਬਿਨਾ ਪੰਚਾਇਤ ਤੋਂ ਧਕੇਨਾ ਢੇਕਾ ਕੋ ਲਿਆ ਜਾਵੇ ਅਗਰ ਇਹਨਾਂ ਕੋ ਕੋ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ ਕੋਈ ਵੀ ਚੀਜ਼ ਆਏਗੀ ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਇਹਨਾਂ ਦਿੰਦੀ ਹੈ 50 ਸਾਲ ਹੋ ਗਏ ਸਾਡੇ ਪਿੰਡ ਵਿੱਚ ਢੇਕਾ ਹੈ ਇਹ ਕ ਜਿਹੜਾ ਲਾਗੇ ਖੁੱਲੇ ਜਾ ਰਹਾ ਇਹਦਾ ਕੀ ਪਿੰਡ ਵਸਿਆਂ ਨੂੰ ਕੀ ਇੰਪੈਕਟ ਪਏਗਾ ਉਹ ਜਿਆਦਾ ਫਰਕ ਹੈ ਜੀ ਸਕੂਲ ਹੈ ਮੰਦਿਰ ਹੈ ਬੱਚੇ ਹੈ ਸਾਰੇ ਪਿੰਡ ਨੂੰ ਹੈ ਜਨਾਨੀਆਂ ਮਹਿਲਾ ਸਭ ਜਾਂਦੀਆਂ ਇਹਦਾ ਬਹੁਤ ਜਿਆਦਾ ਗਲਤ ਆ ਸਾਰਾ ਸਾਰਿਆਂ ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋ ਕੋਈ ਦਰਖਾਸਤ ਅਸੀਂ ਸਾਰਿਆਂ ਨਾਲ ਮਿਲੇ ਆ ਜੀ ਚਲੋ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਕਿ ਇਸ ਕਰਕੇ ਸਾਰਾ ਪਿੰਡ ਇਕੱਠਾ ਹੋਇਆ ਹੈ ਕੀ ਹੋਣਾ ਤੁਹਾਡੀ ਮੰਗ ਹੈ ਪ੍ਰਸ਼ਾਸਨ ਦੀ ਸਾਡੀ ਮੰਗ ਇਹ ਹੈ ਕਿ ਇਸ ਠੇਕੇ ਦਾ ਸਾਨੂੰ ਜਲਦ ਤੋਂ ਜਲਦ ਅੱਜ ਹੀ ਹੱਲ ਕੀਤਾ ਜਾਏ ਲੱਗਿਆ ਜਾਵੇ ਚੱਕਿਆ ਜਾਏ ਠੀਕ ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ ਅਸਲੀਅਤ ਦੇ ਵਿੱਚ ਇਦਾਂ ਦਾ ਕੋਈ ਯੁੱਧ ਨਹੀਂ ਛੜਿਆ ਹੋਇਆ ਜੇ ਕੋਈ ਯੁੱਧ ਛੜਿਆ ਹੋਇਆ ਤਾਂ ਇਹ ਵੱਡੇ ਵੱਡੇ ਠੇਕੇਦਾਰਾਂ ਨੂੰ ਅਨ ਅਥੋਰਾਈਜ਼ਡ ਜਿਹੜੇ ਠੇਕੇ ਖੋਲਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ ਮੈਂ ਇੱਕੋ ਸਵਾਲ ਕਰਦਾ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹੈ ਵੀ ਜਿਹੜੀ ਕੋਈ ਪਰਮਿਸ਼ਨ ਹੈਗੀ ਹੈ ਤੇ ਉਹ ਦਿਖਾਣ ਜਦੋਂ ਪਿੰਡ ਦੇ ਸਰਪੰਚ ਇਹ ਗੱਲ ਕਹਿ ਰਿਹਾ ਵੀ ਬਿਨਾਂ ਕਿਸੇ ਪਰਮਿਸ਼ਨ ਤੋਂ ਔਰ ਪ੍ਰਸ਼ਾਸਨ ਆ ਉਹਨਾਂ ਨੇ ਇਸ ਗੱਲ ਦੀ ਆਪਣਾ ਰਾਸਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਭਾਈ ਜੇ ਕੋਈ ਪਰਮਿਸ਼ਨ ਹੈਗੀ ਤਾਂ ਉਹਨੂੰ ਦੱਸਿਆ ਜਾਵੇ ਜਦੋਂ ਪਿਛਲੇ 50 ਸਾਲ ਦੇ ਅੰਦਰ ਇਸ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਹੈ ਤੇ ਜ਼ਬਰਦਸਤੀ ਇਸ ਪਿੰਡ ਦੇ ਉੱਤੇ ਠੇਕਾ ਕਿਉਂ ਥੋਪਿਆ ਜਾ ਰਿਹਾ ਐਡੇ ਕਿਹੜੇ ਸ਼ਰਾਬੀ ਇਸ ਇਲਾਕੇ 'ਚ ਵੱਧ ਗਏ ਕਿ ਜਿਹੜਾ ਰਾਤੋਂ ਰਾਤ ਠੇਕਾ ਬਣਾਉਣ ਦੀ ਨੋਬਤ ਆਈ ਇੱਥੋਂ 3 ਕਿਲੋਮੀਟਰ ਰੈਲੀ ਇੱਥੋਂ 2 ਕਿਲੋਮੀਟਰ ਨੰਗਲ ਹਰ ਜਗ੍ਹਾ ਪਹਿਲਾਂ ਹੀ ਠੇਕਾ ਅਵੇਲੇਬਲ ਹੈ ਔਰ ਜੇ ਇੰਨੇ ਠੇਕੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਲੱਗਦਾ ਵੀ ਹੋਰ ਠੇਕੇ ਖੋਲਣ ਦੀ ਲੋੜ ਹੈ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਦਾਂ ਕਰੋ ਘਰ-ਘਰ ਠੇਕਾ ਖੋਲ੍ਹ ਦਿਓ ਘਰ-ਘਰ ਨੌਕਰੀ ਘਰ-ਘਰ ਰਾਸ਼ਨ ਨਾਲ ਤੁਹਾਡਾ ਨਹੀਂ ਸਰਿਆ ਤੇ ਘਰ-ਘਰ ਠੇਕਾ ਖੋਲ੍ਹ ਦਿੱਤਾ ਜਾਵੇ ਤਾਂ ਕਿ ਜਿਹੜਾ ਤੁਹਾਡਾ ਜੁੱਧ ਨਸ਼ਾ ਵਿਰੋਧ ਤੁਸੀਂ ਸਿਰਫ ਨਾਰਾ ਰੱਖਿਆ ਲੋਕਾਂ ਨੂੰ ਨਸ਼ੇੜੀ ਬਣਾ ਦਿਓ ਲੋਕਾਂ ਨੂੰ ਸ਼ਰਾਬੀ ਬਣਾ ਦਿਓ ਇਹੋ ਜਿਹਾ ਮਾਹੌਲ ਸਿਰਜ ਦਿਓ ਕਿ ਦੁਨੀਆ ਜਿਹੜੀ ਆ ਉਹ ਸ਼ਰਾਬੀ ਹੋ ਜਾਵੇ ਘਰਾਂ ਦੇ ਵਿੱਚ ਨਿਕਨਕੇ ਬੱਚੇ ਜਿਹੜੇ ਆ ਉਹ ਘ ਕਾਨ ਕਿਸੇ ਨੂੰ ਨੰਗਲ ਜਾਣ ਦੀ ਦਿੱਕਤ ਹੁੰਦੀ ਹੈ ਕੋ ਬੱਚਾ ਉਹਨੂੰ ਲੱਗਦਾ ਯਾਰ ਮੈਂ ਇੱਡੀ ਦੂਰ ਜਾਣਾ ਕਿੱਦਾਂ ਘਰ ਦੇ ਵਿੱਚ ਮਿਲ ਜੂਗੀ ਅਗਲਾ ਸਾਈਡ ਤੇ ਹੋ ਕੇ ਪੀਲੇਗਾ ਇਸ ਕਰਕੇ ਇਸ ਗੱਲ ਦਾ ਪਿੰਡ ਵਾਲਿਆਂ ਵੱਲੋਂ ਇਲਾਕੇ ਵੱਲੋਂ ਵਿਰੋਧ ਹੋ ਰਿਹਾ ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ ਗੈਰ ਕਾਨੂੰਨੀ ਕੋਈ ਵੀ ਕੰਮ ਆਪਣੇ ਇਲਾਕੇ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ ਭਾਵੇਂ ਸਰਕਾਰ ਦੀ ਕਿਸੇ ਵੀ ਪੱਧਰ ਦੀ ਇਨਵੋਲਵਮੈਂਟ ਹੋਵੇ ਹਰ ਗੈਰ ਕਾਨੂੰਨੀ ਕੰਮ ਦੇ ਖਿਲਾਫ ਡਟ ਕੇ ਖੜੇ ਹਾਂ